ਸਾਡੇ ਚੈਨਲ ਤੇ ਹੋਰ ਨਵੀਆਂ ਤੇ ਤਾਜ਼ਾ ਨਿਊਜ਼ ਦੇਖਣ ਲਈ ਸਾਡੇ SACH TE PEHRA TV channel ਨੂੰ ਸਬਸਕ੍ਰਾਈਬ ਕਰੋ ਅਤੇ ਇਸ ਦੇ ਨਾਲ ਹੀ ਦਿੱਤੇ ਗਏ ਬੈਲ ਆਈਕਨ ਨੂੰ ਦਬਾਓ। ਧੰਨਵਾਦ।
ਪਾਤੜਾਂ ਦੇ ਵਾਰਡ 15 ਵਿੱਚੋਂ ਘਰ ਵਿੱਚੋਂ ਚੋਰੀ, ਚੋਰ ਨਗਦੀ ਅਤੇ ਸੋਨੇ ਦੇ ਗਹਿਣੇ ਲੈ ਕੇ ਹੋਏ ਫਰਾਰ। ਤਸਵੀਰਾਂ ਸੀਸੀਟੀਵੀ ਕੈਮਰੇ 'ਚ ਕੈਦ, ਪੁਲਿਸ ਵੱਲੋਂ ਚੋਰੀ ਕਰਨ ਵਾਲਿਆਂ ਦੀ ਭਾਲ ਹੋਈ ਸ਼ੁਰੂ। ਸ਼ਹਿਰ ਅੰਦਰ ਚੋਰੀ ਦੀਆਂ ਘਟਨਾਵਾਂ ਨੂੰ ਲੈ ਕੇ ਸ਼ਹਿਰ ਵਿੱਚ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ, ਜਿਸ ਤਹਿਤ ਅੱਜ 21 ਮਾਰਚ ਦਿਨ ਵੀਰਵਾਰ ਨੂੰ ਬਾਅਦ ਦੁਪਹਿਰ 2 ਵਜੇ ਪਾਤੜਾਂ ਦੇ ਵਾਰਡ 15 'ਚ ਰਹਿ ਰਹੇ ਬਲਵਿੰਦਰ ਸਿੰਘ ਦੇ ਘਰ ਹੋਈ ਚੋਰੀ ਸੰਬੰਧੀ ਜਾਇਜ਼ਾ ਲਿਆ ਤਾਂ ਘਰ ਵਿੱਚ ਸਮਾਨ ਬਿਖਰਿਆ ਪਿਆ ਸੀ ਅਤੇ ਘਰ 'ਚ ਰੱਖੇ ਸੋਨੇ ਦੇ ਗਹਿਣੇ ਅਤੇ ਨਕਦੀ ਗਾਇਬ ਸੀ। ਨਗਰ ਕੌਂਸਲ ਪ੍ਰਧਾਨ ਰਣਵੀਰ ਸਿੰਘ ਨੇ ਗਰੀਬ ਪਰਿਵਾਰ ਦੇ ਘਰ ਚੋਰੀ ਦੀ ਘਟਨਾ ਤੇ ਦੁੱਖ ਜ਼ਾਹਿਰ ਕਰਦਿਆਂ ਪੁਲਿਸ ਪ੍ਰਸ਼ਾਸਨ ਤੋਂ ਮੰਗ ਕਰਦਿਆਂ ਸ਼ਹਿਰ ਅੰਦਰ ਗਸ਼ਤ ਤੇਜ਼ ਕਰਨ ਅਤੇ ਚੋਰੀ ਕਰਨ ਵਾਲਿਆਂ ਖਿਲਾਫ ਸਖਤ ਕਦਮ ਚੁੱਕੇ ਜਾਣ ਦੀ ਗੱਲ ਵੀ ਕਹੀ।
ਮੇਰਾ ਨਾਮ ਬਲਵਿੰਦਰ ਸਿੰਘ ਹੈ ਜੀ।
ਕੀ ਹੋਇਆ ਰਾਤ, ਕਿੰਨੇ ਵਜੇ ਦੀ ਘਟਨਾ ਕੀ, ਕੀ ਸਮਾਨ ਚੋਰੀ ਹੋਇਆ ਤੇ ਤੁਸੀਂ ਕਿੱਥੇ ਸੀ?
ਰਾਤ ਤਕਰੀਬਨ 12 ਕੁ ਵਜੇ ਕੋਈ ਬੰਦਾ ਆਇਆ ਜੀ, ਜੋ ਕਿ ਕੈਮਰੇ 'ਚ ਪਤਾ ਲੱਗਿਆ ਸਾਨੂੰ। ਉਹ ਸਾਰਾ ਸਮਾਨ ਮੇਰਾ ਲੈ ਗਿਆ ਜੀ। ਮੇਰੇ ਬੱਚੇ ਦਾ ਸਮਾਨ ਜੋੜਿਆ ਸੀ, ਮੇਰੇ ਘਰ ਦੀ ਦਾ ਸੀ ਕੁਛ ਸਮਾਨ। ਆਪਣੇ ਸਹੁਰੇ ਪਰਿਵਾਰ ਗਿਆ ਹੋਇਆ ਸੀ, ਬੱਚੇ ਛੁੱਟੀ ਕਰਕੇ ਪਿੰਡ ਗਏ ਹੋਏ ਸੀ, ਘਰੇ ਕੋਈ ਨਹੀਂ ਸੀ ਜੀ। ਮੈਂ ਤਕਰੀਬਨ ਰਾਤ ਨੂੰ 8 ਕੁ ਵਜੇ ਗਿਆ ਜੀ ਸਹੁਰੇ ਹਰਿਆਊ ਖੁਰਦ।
ਕੱਲ?
ਹਾਂਜੀ ਹਾਂ, ਕੱਲ੍ਹ ਰਾਤ। ਉਸ ਤੋਂ ਬਾਅਦ ਮੈਂ 5 ਵਜੇ ਆਇਆ ਜੀ। ਮੈਂ ਤੜਕੇ ਜਲਦੀ ਉੱਠ ਜਾਂਦਾ ਜੀ, ਉਹਦੇ ਕਰਕੇ ਮੈਂ ਕਿਹਾ ਚੱਲ ਘਰੇ ਜਾ ਕੇ ਧੂਪ ਬੱਤੀ ਕਰੂੰਗਾ ਜੀ, ਬਾਣੀ ਪੜੂੰਗਾ। ਜਦੋਂ ਆ ਕੇ ਮੈਂ ਦਰਵਾਜ਼ਾ ਖੋਲ੍ਹਿਆ ਤਾਂ ਸਾਰਾ ਸਮਾਨ ਉਰੇ ਖਿੰਡਿਆ ਪਿਆ ਸੀ ਜੀ। ਆਹ ਲੋਕ ਵੀ ਤੋੜਿਆ ਹੋਇਆ ਜੀ ਸਾਰਾ।
ਤੁਹਾਡਾ ਨਾਂ? ਤੁਹਾਡਾ ਨਾਂ?
ਮੈਂ ਕੱਪੜੇ ਵਾਲੇ ਤੇ ਲੱਗਿਆ ਹੋਇਆ ਜੀ।
ਕੀ ਨੁਕਸਾਨ ਜਿਹੜਾ ਹੋਇਆ ਆਪਣਾ?
ਮੇਰਾ ਜੀ ਸੋਨਾ ਲੈ ਕੇ ਸਾਰਾ, ਮੇਰੀ ਘਰ ਦੀ ਦਾ ਤੇ ਮੇਰੀ ਗੁੜੀਆ ਵਾਸਤੇ ਮੈਂ ਜੋੜਿਆ ਹੋਇਆ ਸੀ ਹੌਲੀ ਹੌਲੀ ਕਰਕੇ ਜੀ।
ਕਿੰਨਾ ਸੋਨਾ ਪਿਆ ਸੀ ਘਰ ਦੇ ਵਿੱਚ?
ਸੋਨਾ ਤਕਰੀਬਨ ਹੋਣਾ ਜੀ 5, 6, 7 ਦੇ ਨੇੜੇ ਤੇੜੇ ਹੋਣਾ ਜੀ।
ਤੇ ਨਗਦੀ ਵੀ ਸੀ ਕੋਈ?
ਹਾਂ, ਨਗਦ ਸੀ ਜੀ। ਮੈਂ ਨਾਲ ਪਲਾਟ ਲੈਣ ਦੀ ਸਲਾਹ ਬਣ ਰਹੀ ਸੀ ਮੇਰੀ ਜੀ, ਉਹ ਪੈਸੇ ਰੱਖੇ ਹੋਏ ਸੀ ਜੀ। ਉਹ ਮੇਰੇ ਪੈਸੇ 370 ਸੀ ਜੀ।
ਕਿੰਨੇ ਸੀ? 370, ਉਹ ਵੀ ਲੈ ਗਏ ਸਾਰੇ?
ਹਾਂਜੀ, ਸਾਰਾ ਲੈ ਗਏ ਜੀ। ਆਹ ਦੇਖੋ ਤੁਹਾਡੇ ਸਾਹਮਣੇ ਸਾਰਾ, ਮੇਰਾ ਕੁਛ ਨਹੀਂ ਛੱਡਿਆ ਹੈਗਾ ਜੀ। ਬੱਚੇ ਦਾ ਗੋਲਕ ਵੀ ਤੋੜ ਕੇ ਲੈ ਗਏ ਜੀ। ਬੱਚਾ ਇੱਕ ਹੀ 10-10 ਰੁਪਏ ਕਰਕੇ ਜੋੜਦਾ ਸੀ। ਆਹ ਦੇਖੋ ਜੀ, ਆਹ ਸਾਰਾ ਬੱਚੇ ਦਾ ਗੋਲਕ ਸਾਰਾ ਕੁਛ ਭੰਨ ਕੇ ਲੈ ਗਏ ਜੀ। ਤੇ ਮੇਰੀ ਗੁੜੀਆ ਹੈ ਜੀ 13-14 ਸਾਲ ਦੀ ਜੀ, ਤੇ ਮੇਰਾ ਬੇਟਾ ਹੈ ਜੀ 5-6 ਸਾਲ ਦਾ ਜੀ।
ਜੀ।
ਮੈਂ ਮਿਸਿਜ, ਹਾਂਜੀ, ਬੱਚਿਆਂ ਦੇ ਮੈਂ ਗੁੜੀਆ ਦੇ ਜਦੋਂ ਦੀ ਹੋਈ ਹੈ ਜੀ, ਉਦੋਂ ਉਹਦੇ 'ਚੋਂ ਮੈਂ ਤਿਆਰੀ ਕਰਦਾ ਰਿਹਾ ਜੀ।
ਜੀ, ਛੋਟੇ ਨੇ ਬੱਚੇ।
1000 2000 ਰੁਪਏ ਕੱਢਦਾ ਰਿਹਾ ਮੈਂ ਤਨਖਾਹ 'ਚੋਂ ਜੀ।
ਪੁਲਿਸ ਮੌਕੇ 'ਤੇ ਪਹੁੰਚੀ ਸੀ?
ਹਾਂਜੀ, ਆਈ ਸੀ ਜੀ, ਉਹ ਇਨਕੁਆਇਰੀ ਕਰਕੇ ਚਲੇ ਗਏ ਜੀ।
ਤੇ ਸੀਸੀਟੀਵੀ ਫੁਟੇਜ ਕੋਈ ਆਈ ਹੈ?
ਹਾਂਜੀ ਹਾਂ, ਅੱਗੋਂ ਆਪਣੇ ਮੋੜ ਦੇ ਉੱਤੇ ਕੈਮਰਾ ਲੱਗਿਆ, ਉਹ 'ਚ ਆਇਆ ਇੱਕ ਬੰਦਾ ਸਾਈਕਲ ਤੇ ਆਇਆ ਤੇ ਸਾਈਕਲ ਤੇ ਹੀ ਵਾਪਸ ਆਇਆ ਤਾਂ ਖਾਲੀ ਹੱਥ ਹੈ, ਸਾਈਕਲ ਤੇ ਜਾਂਦਾ ਹੋਇਆ ਸਮਾਨ ਯਾਨੀ ਕਿ ਲਿਫਾਫੇ 'ਚ ਪਾ ਕੇ ਲੈ ਕੇ ਗਿਆ ਜੀ ਸਾਰਾ। ਇੱਕ ਬੰਦਾ ਹੀ ਸੀ ਜੀ ਸਾਈਕਲ ਤੇ ਜੀ।
ਉਹ ਟਾਈਮ ਪਤਾ ਹੈ, ਟਾਈਮ ਕਿੰਨੇ ਦਾ ਕੈਮਰੇ 'ਚ?
12 ਵਜੇ ਦਾ ਜੀ, 12:05 ਤੇ ਆਇਆ ਤੇ 1:26 ਤੇ ਗਿਆ ਜੀ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਸਰਕਾਰ ਤੋਂ ਤਾਂ ਇਹੀ ਮੰਗ ਹੈ ਜੀ, ਸਾਡਾ ਬੱਚੇ ਦਾ ਸਮਾਨ ਮਿਲ ਜੇ, ਘਰਦਿਆਂ ਦਾ ਸਮਾਨ ਮਿਲ ਜੇ, ਹੋਰ ਕੁਛ ਨਹੀਂ ਚਾਹੀਦਾ ਜੀ।
ਮੇਰੇ ਸਾਰੇ ਸਮਾਨ ਲੈ ਗਏ। ਬਹੁਤ ਔਖਾ ਬਹੁਤ ਔਖਾ ਜੋੜਿਆ ਸੀ ਜੀ ਮੈਂ।
ਬੇਟਾ ਇੱਕ ਬੇਟੀ ਹੈ ਤੁਹਾਡੇ ਕੋਲ ਹੈ?
ਹਰ ਮਹੀਨੇ 2000 2500 ਰੁਪਏ ਕੱਢ ਕੇ ਮੈਂ ਜਾਂਦਾ ਸੀ।
ਕਿਰਤ ਕਮਾਈ ਸੀ ਜੀ। ਆਪਣੇ ਸ਼ਹਿਰ ਦੇ ਅੰਦਰ ਜਿਹੜੀ ਨੇ ਚੋਰੀਆਂ ਦੀ ਘਟਨਾਵਾਂ ਤਾਂ ਬਹੁਤ ਹੋ ਰਹੀਆਂ ਨੇ। ਮੈਂ ਪਹਿਲਾਂ ਵੀ ਮਾਨਯੋਗ ਆਪਣੇ ਡਿਪਟੀ ਸਾਹਿਬ ਨੂੰ ਬੇਨਤੀ ਕੀਤੀ ਸੀ, ਸਿਟੀ ਇੰਚਾਰਜ ਨੂੰ ਬੇਨਤੀ ਕੀਤੀ ਸੀ ਵੀ ਗਸ਼ਤ ਵਧਾਈ ਜਾਵੇ ਤੇ ਚੋਰੀ ਜਿਹੜੀ ਹੋ ਰਹੀ ਉਹਨੂੰ ਟਰੇਸ ਕੀਤਾ ਜਾਵੇ। ਪਰ ਪੁਲਿਸ ਪ੍ਰਸ਼ਾਸਨ ਵੀ, ਇਹਨਾਂ ਦੀ ਗਿਣਤੀ ਵੀ ਘੱਟ ਹੈ, ਜਿੰਨੀ ਸਮਰੱਥਾ ਮੁਤਾਬਕ ਪੁਲਿਸ ਪ੍ਰਸ਼ਾਸਨ ਵੀ ਨਹੀਂ ਹੈ। ਹੁਣ ਚੋਣਾਂ ਦੀ ਡਿਊਟੀ, ਚੋਣਾਂ ਡਿਕਲੇਅਰ ਹੋਣ ਕਰਕੇ ਇੱਧਰ ਵੀ ਡਿਊਟੀਆਂ ਲੱਗੀਆਂ ਹੋਈਆਂ ਨੇ। ਮੈਂ ਤਾਂ ਮਾਨਯੋਗ ਐਸਡੀਐਮ ਸਾਹਿਬ ਤੋਂ ਤੇ ਡੀਐਸਪੀ ਸਾਹਿਬ ਤੋਂ ਮੰਗ ਕਰਾਂਗਾ ਕਿ ਸ਼ਹਿਰ ਦੇ ਅੰਦਰ ਜਿਹੜੀ ਗਸ਼ਤ ਵਧਾ ਕੇ ਨਾ ਜਿਹੜੇ ਚੋਰ ਨੇ ਇਹਨਾਂ ਨੂੰ ਨੱਥ ਪਾਈ ਜਾਵੇ, ਤਾਂ ਗਰੀਬ ਬੰਦੇ ਜਿਹੜਾ ਚੋਰੀ ਹੋਈ ਹੈ ਇਹਨੂੰ ਟਰੇਸ ਕਰਕੇ ਜਾਂ ਸਮਾਨ ਬਰਾਮਦ ਕੀਤਾ ਜਾਵੇ।
ਨਾ ਕੀ ਨਾ ਇਹਨਾਂ ਦਾ?
ਗਰੀਬ ਪਰਿਵਾਰ ਆ ਜੀ ਇਹ, ਬੜੀ ਮਿਹਨਤ ਕਰਨ ਵਾਲਾ ਪਰਿਵਾਰ ਆ। ਮਿਹਨਤ ਕਰ ਕਰਕੇ ਇੱਕ ਇੱਕ ਪੈਸਾ ਇਹਨਾਂ ਜੋੜਿਆ ਸੀ, ਠੀਕ ਹੈ ਨਾ ਜੀ। ਕੁਛ ਇਹਨਾਂ ਕੋਈ ਨਾਲ ਜਗ੍ਹਾ ਲੱਗਦੀ ਲੈਣੀ ਸੀ, ਉਹਦੇ ਵਾਸਤੇ ਵਿਚਾਰਿਆਂ ਨੇ ਕੈਸ਼ ਰੱਖਿਆ ਹੋਇਆ ਸੀ। ਯਾਨੀ ਕਿ ਬਹੁਤ ਗਰੀਬ ਬੰਦੇ ਸੀ, ਬੜੀ ਮਿਹਨਤ ਦੇ ਨਾਲ ਇਹਨਾਂ ਨੇ ਇੱਕ ਇੱਕ ਰੁਪਈਆ ਕਰਕੇ ਜੋੜਿਆ ਸੀ। ਆਪਾਂ ਤਾਂ ਇਹੀ ਬੇਨਤੀ ਕਰਾਂਗੇ ਪ੍ਰਸ਼ਾਸਨ ਨੂੰ ਵੀ ਇਹਨਾਂ ਦੀ ਚੋਰੀ ਟਰੇਸ ਕੀਤੀ ਜਾਵੇ, ਇਹਨਾਂ ਨੂੰ ਸਮਾਨ ਵਾਪਸ ਦਵਾਇਆ ਜਾਵੇ।
ਕੰਮ ਕੀ ਕਰਦੇ ਨੇ ਪਰਿਵਾਰ ਜਿਹੜਾ ਤੁਹਾਨੂੰ?
ਇਹ ਕੰਮ ਕੱਪੜੇ ਵਾਲੀ ਦੁਕਾਨ ਤੇ ਮੁੰਡਾ ਨੌਕਰੀ ਕਰਦਾ ਜੀ।
ਕੋਈ ਆਪਦਾ ਬਿਜ਼ਨਸ ਕੀ ਨਹੀਂ?
ਕੁਛ ਇਹਨਾਂ ਦੇ ਘਰ ਦੇ ਮਾੜੇ ਮੋਟੇ ਕੋਈ ਸੂਟ ਸਾਟ ਲਿਆ ਕੇ ਵਗੈਰਾ ਉਹ ਵੇਚਦੇ ਨੇ, ਮਿਹਨਤ ਮਜ਼ਦੂਰੀ ਕਰਦੇ ਨੇ। ਯਾਨੀ ਕਿ ਕੁੱਲ ਮਿਲਾ ਕੇ ਬੰਦਿਆਂ ਕੋਲ ਇੰਨਾ ਕੋਈ ਬਹੁਤ ਥੱਲੋਂ ਲੈਵਲ ਤੋਂ ਬੰਦੇ ਚੱਲੇ ਹੋਏ ਨੇ ਇਹ। ਆਪਾਂ ਤਾਂ ਇਹੀ ਪ੍ਰਸ਼ਾਸਨ ਨੂੰ ਮੰਗ ਕਰਾਂਗੇ ਵੀ ਇਹਨਾਂ ਦੀ ਚੋਰੀ ਟਰੇਸ ਕਰਕੇ ਇਹਨਾਂ ਨੂੰ ਇਹਨਾਂ ਦਾ ਸਮਾਨ ਦਵਾਇਆ ਜਾਵੇ। ਮੇਰਾ ਨਾਮ ਹਰਦਿਆਲ ਸਿੰਘ ਹੈ ਜੀ, ਬਿੱਲਾ ਆਟੋ ਡੀਲਰ, ਆਪਣੀ ਦੁਕਾਨ ਆ ਮੋੜ ਤੇ ਜੀ। ਉੱਥੋਂ ਹੀ ਬੰਦਾ ਟਰੇਸ ਕਰਿਆ, ਯਾਨੀ ਕਿ 12 ਵਜੇ ਦੇ ਕਰੀਬ ਮੰਨ ਲਓ ਕੈਮਰੇ 'ਚ ਆ ਰਿਹਾ ਉਹ।
ਆ ਰਿਹਾ ਜੀ।
ਰੇਂਜਰ ਸਾਈਕਲ ਤੇ ਆ ਰਿਹਾ, ਪਿੱਛੇ ਉਹਨੇ ਬੈਗ ਪਾਇਆ ਹੋਇਆ, ਕੱਲਾ ਮੁੰਡਾ, ਨੌਜਵਾਨ ਮੁੰਡਾ, ਯਾਨੀ ਕਿ ਬਾਹਲੀ ਉਮਰ ਵਾਲਾ ਮੁੰਡਾ ਨਹੀਂ, ਮੂੰਹ ਬੰਨਿਆ ਹੋਇਆ, ਸ਼ਕਲ ਨਹੀਂ ਪਛਾਣੀ ਆ ਰਹੀ, ਉਹ ਤੁਹਾਨੂੰ ਅਸੀਂ ਵੀਡੀਓ ਦੇ ਦਿੰਦੇ ਹਾਂ ਜੀ।
ਇਕੱਲਾ ਬੰਦਾ।